ਖੰਭਾ ਬੇਰੀ ਡਿੱਗੀ ਸੜਕ ਦੇ ਉੱਤੇ, ਇਹ ਜਿਹੜੀ ਸਮਾਧਾਂ ਵਾਲੀ ਸੜਕ ਹੈ ਉਹਦੇ ਉੱਤੇ ਆ ਬੇਰੀ ਹੈ ਜਿਹੜੀ ਬਿਲਕੁਲ ਡਿੱਗ ਗਈ। ਲਾਈਟ ਆ ਇਸੇ ਕਰਕੇ ਜਾ ਰਹੀ ਹੈ ਜਿਹੜੀ ਆ ਖੰਭਾ ਟੁੱਟ ਗਿਆ ਸੀਗਾ। ਹਾਲਾਤ ਗਾਹਾਂ ਵੀ ਦਿਖਾਵਾਂਗੇ। ਰਮਾਣੇ ਟੋਬੇ ਵਾਲਾ ਪਾਣੀ ਹੈ ਕਹਿੰਦੇ ਇਹ। ਸਾਰਾ ਖੇਤਾਂ ਦਾ ਬੁਰਾ ਹਾਲ ਹੋ ਗਿਆ ਜੀ। ਇਹ ਇਹ ਲੁਕੇ ਪਏ ਨੇ ਤਕਰੀਬਨ। ਇਹ ਚਰੀ ਸੀਗੀ ਬੰਦੇ ਦੀ ਬੀਜੀ ਹੋਈ ਹੈ। ਹੈਂ ਕਿਵੇਂ?
ਉਹ ਲਵੇ ਜਾ ਕੇ ਵੀ।
ਆਜੋ ਆਜੋ, ਐ ਕੀ ਹੁਣ ਤਿਰਦੇ ਤਾਂ ਨਹੀਂ ਪੈਂਦੀ,
ਹਾਂ।
ਉਹੀ ਡਰੀ ਜਾਂਦੇ ਤੁਸੀਂ। ਆਜੋ ਆਜੋ, ਐ ਨਹੀਂ ਕੁਛ ਹੁੰਦਾ ਹੈਗਾ। ਭੈਣ ਦਾ ਬਹੁਤ ਜ਼ਿਆਦਾ ਸੜਤਾ ਮੀਂਹ। ਹਾਂ
ਆ ਨਹਿਰ ਦਾ ਫੁੱਲ ਹੋ ਰਹੀ ਆ।
ਹਾਂ, ਕੱਲ ਉਹ ਉਧਰੋਂ ਲੱਗਦਾ ਸੀਗਾ ਸਾਨੂੰ ਵੀ ਇੱਥੇ ਕਿਤੇ ਟੁੱਟ ਨਾ ਜਾਵੇ।
ਇੰਨਾ ਕੁ ਫਰਕ ਹੈ, ਦੋ ਇੰਚ। ਕੱਲ ਯਾਰ ਉਹਦੇ ਪਾਣੀ ਵੱਤ ਸੀ।
ਹੂੰ ਕੱਲ ਦਾ ਘੱਟ ਘੱਟ ਦੀ ਪਾਣੀ ਆ। ਹਾਂ, ਸਾਰਾ ਇੱਧਰ ਨੂੰ ਜਾ ਰਿਹਾ ਪਾਣੀ, ਇਹ ਫੁੱਲ ਹੋ ਗਿਆ ਪਾਣੀ ਇਹਦਾ। ਨਹਿਰ ਤੇ ਜਾ ਰਹੇ ਸੀਗੇ ਜੀ, ਨਹਿਰ ਦਾ ਮੁਆਇਨਾ ਕਰਨ ਵਾਸਤੇ ਵੀ ਸਮਾਧਾਂ ਕਿ ਨਹੀਂ ਕਿਤੇ ਟੁੱਟੀ ਹੈ ਕਿ ਨਹੀਂ। ਖਬਰਾਂ ਆ ਰਹੀਆਂ ਸੀਗੀਆਂ, ਕਹਿੰਦੇ ਨਹਿਰ ਸਮਾਧਾਂ ਕੰਨੀ ਟੁੱਟ ਗਈ। ਉਹ ਹੁਣ ਦੇਖ ਕੇ ਆਉਣੇ ਮਾੜਾ ਜਿਹਾ ਅਸੀਂ ਵੀ ਕਿਤੇ ਟੁੱਟੀ ਤਾਂ ਨਹੀਂ, ਨਹੀਂ ਫਿਰ ਕੋਈ ਲੌਸਮੈਂਟ ਵਗੈਰਾ ਜਾਂ ਕੋਈ ਬੰਦਿਆਂ ਦੀ ਕਿਸੇ ਦੀ ਮਦਦ ਲਵਾਂਗੇ ਹਨਾ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਸੀ ਤਾਂ ਫਿਰ ਆਪਣਾ ਫਰਜ਼ ਬਣਦਾ ਸੀ ਥੋੜ੍ਹਾ ਜਿਹਾ ਪਤਾ ਕਰਨ ਦਾ, ਦੇਖਣ ਦਾ। ਜਿਹੜੀ ਮਿੱਟੀ ਆ ਰਹੀ ਹੈ ਬਾਈ ਤੁਰੀ, ਇਹ ਕੋਈ ਲੱਗਦਾ ਤਾਂ ਹੈਗਾ ਚਾਂਸ। ਬਾਕੀ ਦੇਖਦੇ ਹਾਂ ਕੋਈ ਹਾਲਾਤ ਵੀ ਕਿੱਧਰੋਂ ਆ ਰਹੀ ਹੈ ਕੋਈ। ਤਕਰੀਬਨ ਹਾਲੇ ਤਾਂ ਠੀਕ ਲੱਗਦਾ ਇੱਧਰ ਦਾ ਹਾਲਾਤ। ਤੇ ਆਹ ਜਿਹੜੇ ਹਾਲਾਤ ਨੇ ਨਹਿਰ ਦੇ, ਹੋਰ ਇਹ ਤਾਂ ਖਰਾਬ ਨੇ ਜੀ ਇਹ। ਤੇ ਆਹ ਦੇਖੋ ਇੱਧਰਲੇ ਪਾਸੇ ਤੁਹਾਨੂੰ ਪੁਲ ਦੀਆਂ ਤਸਵੀਰਾਂ ਦਿਖਾ ਰਿਹਾ ਹੈ। ਆਹ ਬੈਠੀ ਤਾਂ ਪਈ ਹੈ ਇੱਧਰ ਵੀ ਕੇਰਾ। ਉਹ ਉੱਥੋਂ ਜੇ ਪਹਿਲਾਂ ਟੁੱਟ ਗਈ ਦੀ ਇਹ, ਉੱਥੇ ਇੱਧਰ ਦੀ, ਉਹ ਉੱਥੋਂ।
ਅਏ ਜੱਸੀ ਵਾਲੇ ਚ।
ਹਾਂ ਹਾਂ, ਜੱਸੀ ਵਾਲੇ ਚ।
ਹੋਰ ਇਹਦਾ ਬੜਾ ਬੁਰਾ ਹਾਲ ਹੋ ਜੂ।
ਇਹਦੇ ਸਮਾਨ ਨਹੀਂ
ਸਮਾਧਾਂ ਕੋਲੋਂ ਤਕਰੀਬਨ ਹਾਲਾਤ ਹਲੇ ਤਾਂ ਠੀਕ ਲੱਗ ਰਹੇ ਨੇ, ਬਾਕੀ ਦੇਖਦੇ ਹਾਂ ਗਾਹਾਂ ਜਾ ਕੇ ਇੱਧਰ ਦੀ ਵੀ ਕਿਤੋਂ ਟੁੱਟੀ ਤਾਂ ਨਹੀਂ। ਹੁਣ ਪਾਣੀ ਤਾਂ ਫੁੱਲ ਜਾਂਦਾ, ਘਟਿਆ ਤਾਂ ਕਰਨੀ ਹੈ,
ਲੱਗਦਾ ਵੀ
ਉਵੇਂ ਲੱਗਦਾ ਕੱਚਾ ਹੋਇਆ ਪਿਆ, ਕੱਚਾ ਸਾਰਾ ਇੱਥੋਂ ਇੱਥੋਂ ਤਾਂ ਵਾਰੀ ਨਹੀਂ ਹੈਗੀ।
ਹਾਂ ਹਾਂ
ਜ਼ਿਆਦਾ ਗਲਤ ਕਰ ਰਿਹਾ ਬਈ, ਥੋੜਾ ਗਲਤ ਨਹੀਂ।
ਤੁਹਾਨੂੰ ਸਾਰੇ ਕਿੱਥੇ ਜਾ ਕੇ ਰੁਕੀ
ਇੱਧਰ ਤਾਂ ਨਹੀਂ ਕਿਤੇ ਮੋਰਾ ਮੂਰਾ ਹੈ ਆ? ਚਲੋ ਹਾਂ, ਇਧਰੋਂ ਸਮਾਰ ਕੇ ਪਤਾ ਨਹੀਂ ਲੱਗਦਾ। ਆ ਜਿੱਥੇ ਦਰਖਤ ਜੇ ਡਿੱਗੇ ਨੇ ਇੱਥੇ ਤਾਂ ਨਹੀਂ ਕੋਈ।
ਤਾਂ ਦਾ ਦਰਖਤ ਕੱਲ ਦਾ ਡਿੱਗਿਆ ਹੋਇਆ।
ਅਸਲ ਇੱਧਰ ਦੀ ਨਹੀਂ ਪਤਾ ਲੱਗਿਆ ਨਾ, ਉਹ ਉੱਥੋਂ ਮਿੱਟੀ ਆ ਰਹੀ ਹੈ ਪੁਲ ਕੋਲੋਂ। ਹਾਲੇ ਤਾਂ ਹੁਣ ਹੱਲ ਹੋ ਵੀ ਜਾਊਗਾ ਮੈਂ ਫਿਰ ਬਹੁਤ ਬੁਰਾ ਹਾਲ ਹੋ ਜਾਊਗਾ। ਫੇਰ ਆ ਗਿਆ ਭੈਣ ਦੁਬਾਰੇ। ਫੁੱਲ ਹੋ ਰਹੇ ਨੇ ਜੀ ਵਾਹਣ ਇੱਧਰ, ਇੱਕ ਮਿੱਕ ਹੋ ਰਹੇ ਨੇ।
ਇਹ ਹੱਥ ਜੋੜੀ ਹੈ।
ਜੇ ਹੈ
ਖਾਸੀ ਦੂਜਾ ਕੱਪ ਦਾ ਕੰਮ ਖਾਸੀ ਦਾ ਲਾਲ ਮੋਹ ਪਾਣੀ ਚੜਿਆ ਅਰੇ ਅੱਧੇ ਤੱਕ ਚੜਿਆ ਅੱਜ ਫੁੱਟ ਹਾਂ ਤੱਕ ਚੜ ਗਿਆ।
ਤੇ ਮੈਂ ਨਹੀਂ ਪਾਉਂਦੇ
ਜਿਹੜਾ ਬਾਵੇ ਵਾਲਾ ਉਧਰ। ਅੱਛਾ ਜੀ, ਉਧਰੋਂ ਰਮਾਣੇ ਦੀ ਵੀ ਟੱਕਰ ਲੱਗ ਰਹੀ ਹੈ।
ਹਮਾਰੇ ਨਾਲ ਪਾਣੀ ਪਤਾ ਸੜਕ ਮੁੜਨ ਲੱਗ ਗਿਆ। ਹਾਂ, ਇਹ ਇੱਧਰ ਨਹੀਂ ਹੈ।
ਬੰਦੇ ਲਈ ਵੀ ਫੋਨ ਹੋਣਾ ਜ਼ਰੂਰੀ ਹੈ।
ਦੇਖ ਕੇ ਪ੍ਰਗਟ ਉੱਧਰ ਜਾ ਕੇ ਨਹਿਰ ਦੇ ਆਲੇ ਦੁਆਲੇ ਲਵੇ ਲਵੇ। ਇਹ ਬਾਈ ਦਾ ਖੇਤ ਹੈ ਪ੍ਰਗਟ ਦਾ, ਇਹ ਠੇਕੇ ਤੇ ਲਿਆ ਹੋਇਆ ਐਤਕੀ ਸਮਾਧਾਂ ਵਾਲੀ ਸਾਈਡ। ਤੇ ਹਾਲੇ ਤੱਕ ਤਾਂ ਠੀਕ ਹੈ ਹਾਲਾਤ। ਤੇ ਬੋਚ ਕੇ ਆ ਜਾ।
ਇਹ ਪਾਣੀ ਆ ਜਿਹੜਾ ਪੂਰਾ ਫੁੱਲ ਭਰ ਗਿਆ। ਇਧਰੋਂ ਜਿਹੜਾ ਜੀਰੀ ਚੋਂ ਪਾਣੀ ਇੱਧਰਲੇ ਪਾਸੇ ਜਾ ਰਿਹਾ, ਦੂਸਰਾ ਪਹਾ ਟੱਪ ਕੇ ਕ੍ਰਾਸ ਕਰਕੇ। ਤਕਰੀਬਨ ਹੋਊਗਾ ਇਹ ਦੋ ਤਿੰਨ ਫੁੱਟ ਡੂੰਘਾ ਪਾਣੀ ਹੈ ਜਿਹੜਾ। ਹੂੰ ਇਹ ਸੁਣਨ ਦੇ ਵਿੱਚ ਆ ਰਿਹਾ, ਕਹਿੰਦੇ ਅਠਾਸੀ ਤੋਂ ਵੀ ਜ਼ਿਆਦੇ ਆ ਤਕਰੀਬਨ, ਜਿਹੜਾ ਅਠਾਸੀ ਦੇ ਵਿੱਚ ਆਇਆ ਸੀਗਾ ਮੀਂਹ। ਤੇ ਕੁਛ ਏਰੀਏ ਉਹ ਪਹਿਲਾਂ ਮਤਲਬ ਅਠਾਸੀ ਵਾਲਾ ਸਾਰੇ ਪੰਜਾਬ 'ਚ ਹੀ ਹੋਊਗਾ, ਇਹ ਕੁਛ ਏਰੀਏ ਕਹਿੰਦੇ ਸਾਡੇ ਕਨੀ ਹੈ ਨਹੀਂ ਮੀਂਹ। ਬਾਕੀ ਜਾ ਕੇ ਫੇਰ ਪਤਾ ਕਰਦੇ ਆ ਦੁਬਾਰੇ ਵੀ ਕੀ ਹਾਲਾਤ ਨੇ। ਜੀਰੀ ਫੁੱਲ ਬਟਾ ਫੁੱਲ ਹੋ ਰਹੀ ਹੈ ਜੀ ਇਹ। ਕਿਆ ਵਰਕਟਾ ਕਿਵੇਂ ਦੀ ਟਿਕਾ ਨੇ ਉਹ ਹਲੇ ਚੌੜੀ ਤਾਂ ਹੋਊ ਖਾਸੀ ਹਲੇ ਬਾ, ਹੋਰ ਨਾ ਟਿਕ ਡਿਗੇ ਹਨਾ, ਹੋਰ ਨਾ ਟਿਕ ਡਿਗੇ ਬਸ। ਆ ਇੱਧਰ ਕੰਧ ਸੀ ਜਿਹੜੀ ਉਹ, ਅੱਛਾ ਉਹ ਡਿੱਗੀ ਫਿਰ ਉਧਰੋਂ ਪਤਾ ਲੱਗੂ ਅਸਲ। ਆਹ ਡਿੱਗੀ ਇੱਥੋਂ। ਅੱਛਾ
Raju kanakwalia, Raju kanakwalia.
ਇਹ ਤਲਾਅ ਹੈ ਜਿਹੜਾ, ਤਲਾਅ ਦੀ ਕੰਧ ਡਿੱਗ ਗਈ ਇਹ ਮੀਂਹ ਨਾਲ। ਮੀਂਹ ਕਾਫੀ ਜ਼ਿਆਦਾ ਸੀਗਾ ਤੇ ਮੋਟਰ ਲੱਗੀ ਹੋਈ ਸੀ ਜਿਹੜੀ, ਮੋਟਰ ਦਾ ਪਾਣੀ ਇੱਧਰ ਆ ਗਿਆ ਟੋਏ ਦੇ ਵਿੱਚ ਪੈਣ ਕਰਕੇ ਜ਼ਿਆਦਾ ਹਾਲਾਤ ਗੰਭੀਰ ਹੋ ਗਏ ਜੀ। ਕਦੋਂ ਕੁ ਡਿੱਗੀ ਇਹ? ਤੜਕੇ ਕਾ? ਕਾਫੀ ਡਿੱਗ ਚੁੱਕੀ ਹੈ ਜੀ ਕੰਧ।